ਦੇਖੋ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਆਂ ਜਿੰਦੇ ਬੋਲਣ ਵਾਲੋ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾ ਰਿੰਦਾ ਸੂਰੀ ਕਾਸਮ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰ ਕਿਸੇ ਕੇ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ ਪਰ ਹਾਲਾਤ ਐਸੇ ਹੋ ਗਏ ਦੋਸਤ ਨੇ ਕਿਆ ਕਮ ਸੇ ਕਮ ਇਸ ਮੌਜੂਦ ਤੇ ਇਸ ਮਜ਼ਮੂਨ ਤੇ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ ਦੇਖੋ ਇੱਕ ਤੁਸੀਂ ਫਿਜ਼ਾ ਨੂੰ ਨਹੀਂ ਬਣ ਸਕਦੇ ਹਵਾ ਨੂੰ ਨਹੀਂ ਬਣ ਸਕਦੇ ਖੁਸ਼ਬੂ ਨੂੰ ਨਹੀਂ ਬਣ ਸਕਦੇ ਔਰ ਜ਼ਮੀਨ ਤੇ ਬਾਰਡਰ ਬਣ ਸਕਦੇ ਆਕਾਸ਼ ਔਰ ਆਵਾਜ਼ ਪੰਛੀ ਇਹਨਾਂ ਨੂੰ ਨਹੀਂ ਬਣ ਸਕਦੇ ਇਸ ਕਰਕੇ ਦਲਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕੇ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ ਦਾ ਸੰਜਾ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇੰਨਾ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰ ਕੈਨੇਡਾ ਉਹ ਕੋ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ ਫਿਰ ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਾਟਐਵਰ ਸੋ ਮਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਸਰਟੀ ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਵਈਆਂ ਚ ਪੰਜਾਬੀ ਆਰਟਿਸਟਾਂ ਦੇ ਇੰਨੀਆਂ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨੇ ਸਾਡੇ ਨੇਰੇ ਪੰਜਾਬ ਦੇ ਨੇ ਪੂਰੇ ਭਾਰਤ ਦਾ ਫਖਰ ਬਣ ਗਏ ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਹੋਰ ਜਿਹੜੇ ਸੰਜੀਦਾ ਜਿਹੜਾ ਕਹਿੰਦੇ ਜਿਹੜੇ ਸੋਚਦੇ ਨੇ ਨਾ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ ਯਹਾਂ ਮਰਨੇ ਦੀ پابੰਦੀ ਵਹਾਂ ਜੀਨੇ ਦੀ پابੰਦੀ ਜਿਹੜੇ ਲੋਕ ਸਹਿਰਦ ਨੇ ਮਾਰਫਤ ਨੂੰ ਸਮਝਦੇ ਨੇ ਸੂਫੀਜ਼ਮ ਨੂੰ ਸਮਝਦੇ ਨੇ ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ ਸਮਝਾਇਆ ਵੀ ਇਹ ਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ᱱੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ ਵਿੱਚ ਆਪਾਂ ਸਾਰਿਆਂ ਨੇ ਇੰਨੇ ਹੰਝੂ ਇੰਨੇ ਗਮਜ਼ਦਾ ਹੋ ਗਏ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ 2 ਦਿਨ ਜੰਗ ਲੱਗੀ ਔਰ ਦੋਨੇ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਅਸੀਂ ਮੈਂ ਕਿੰਨਾ ਸ਼ੁਕਰ ਕਰਉ 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੇ ਰੋਕ ਹੋਣੀ ਸੀ ਨਾ ਉਹਨਾਂ ਤੇ ਤੇ ਬੇਕਸੂਰ ਮਾਸੂਮ ਲੋਕ ਮਰਨੇ ਸੀ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਤੇ ਸਾਨੂੰ ਧਰਮ ਨੇ ਵੀ ਸਖਾ ਮਜ਼ਮਨ ਨੇ ਧਰਮ ਨੇ ਕਾਬਾ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫੀਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਬਾਅਦ ਜਾਂ ਇਹਨਾਂ ਦਿਨਾਂ ਚ ਤੇ ਫਿਰ ਅਲੱਗ ਉਹ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਆ ਉਹਨੇ ਬੜੇ ਸ਼ੌਕ ਨਾਲ ਕੰਮ ਕੀਤਾ ਹੋਵੇਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਐਂਕਰ ਦੇ ਤੌਰ ਤੇ ਆਉਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਮੀਕ ਅਮਲ ਫਲੂਐਂਟ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟਿੰਗ ਦਾ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹ ਤਾਂ ਕੱਟਦਾ ਉਹਦੇ ਮੁਕੱਦਰ 'ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਦੇ ਹੋਣ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਰੈਪਰੀਸ਼ੀਏਟ ਕਰਦੇ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤ ਵਾਸੀ ਉਹ ਐ ਪੰਜਾਬੀ ਉਹਨਾਂ ਨੂੰ ਕ੍ਰਿਟਸਾਈਜ਼ ਕਰਨ ਦੀ بجائے ਆਟਰੋਲ ਸ਼ਰੋਲ ਜੋ ਵੀ ਵਟ ਏਵਰ ਕਰਦੇ ਆ ਤੁਸੀਂ ਇਹ ਕਰਨ ਦੀ بجائے ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਹੈ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਹੈ ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸਿਸ ਲੈ ਕੇ ਗਏ ਵਾਲ ਪੈ ਸਰ ਹੁਣ ਮੌਜੂਦ ਪ੍ਰਾਇਮਰ ਸਾਹਿਬ ਆਊਟ ਆਫ ਦੀ ਵੇਜ ਆ ਕਿ ਸ਼ਾਇਦ ਅਫਗਾਨਿਸਤਾਨ ਰ ਕਿਤੇ ਹੋਰ ਗਏ ਸੀ ਉਥੇ ਲਾਹੌਰ ਜਾਜ ਲਾ ਲਿਆ ਸੀ ਮੀਆਂ ਸਾਹਿਬ ਦੇ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਆਸ਼ੀਰਵਾਦ ਲਿਆ ਵੱਧ ਕਿਸਮ ਦੀ ਹੈ ਕਿ ਉਥੇ ਪਾਕਿਸਤਾਨੀ ਨਹੀਂ ਮਾਰੇ ਆਵਾਮ ਨਹੀਂ ਮਾਰਾ ਪਾਕਿਸਤਾਨ ਵੀ ਨਹੀਂ ਮਾਰਾ ਉਥੇ ਦਾ ਸਿਸਟਮ ਜਿਹੜਾ ਹੈ ਉਹ ਫੌਜੀ ਚਲਾਉਂਦੇ ਇੱਕ ਬਨੇ ਨਵਾਜ਼ ਸ਼ਰੀਫ ਸਾਹਿਬ ਨਾਲ ਇੰਨੀਆਂ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿੰਨੂੰ ਨਹੀਂ ਪਿਆਰੀ ਹੁੰਦੀ ਉਹ ਸਮਾਜ ਚ ਵੀ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਆਂਦੇ ਸੀ ਬਰੀਆਨੀ ਆਂਦੇ ਸੀ ਅਗਲੇ ਨੇ ਸਹਿ ਲਈਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਹੈ ਕਦੇ ਖੁਸ਼ ਹੋ ਜਾਂਦਾ ਫਿਰ ਪਠਾਨਕੋਟ ਦਾ ਤਾਂ ਮੌਕੇ ਤੇ ਬਲਾ ਵੀ ਲੈ ਸੀ ਉਧਰੋਂ ਪਰ ਉਹ ਮੈਨੇ ਚੈੱਕ ਵੀ ਕੀਤਾ ਉਹਨਾਂ ਕੀ ਕੀ ਕਰੇ ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਹਾਂ ਇੱਥੇ ਹਿੰਦ-ਪਾਕ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ تنظیم ਇੱਕ ਸੰਸਥਾ ਬਣਾਈ ਸੀ ਉਹਦਾ ਨਾਮ ਸੀ ਹਿੰਦ-ਪਾਕ ਮੰਚ ਉੱਥੇ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ ਵੱਡੇ-ਵੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦੇ ਆਏ ਸੀ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ ਲੱਖ ਦੋ ਦੋ ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚੱਲ ਜਾਂਦਾ ਸੀ ਲਾਹੌਰ ਵੱਲ ਵਾਗੇ ਵਾਲੀ ਸਾਈਡ ਤੋਂ ਵਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਪੰਜਾਬ ਲੋਕ ਨਹੀਂ ਉੱਥੇ ਦੇ ਚਾਹੁੰਦੇ ਐਸੀ ਤਰ੍ਹਾਂ ਦੀ ਆ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਿਹਾ ਸੀ ਤੂੰ ਥੋੜੀ ਦੇਰ ਪੁਰਾਣੀ ਗੱਲ ਆ ਬੋਲਦਾ ਨਾ ਕੋਈ ਹੜਵਾ ਰਿਹਾ ਸੀ ਬੰਦਾ ਉਹਨੇ ਪ੍ਰੈਣੀ ਮਾਰ ਕੇ ਬੋਲ ਨੂੰ ਉਹੋ ਹੀ ਗਾਲ ਕੱਢੀ ਜਿਹੜੀ ਆਪਾਂ ਘਟਦੇ ਹੁੰਦੇ ਉਹ ਮੈਂ ਕਹੇ ਤਾਂ ਆਪਣੇ ਵਰਗੀ ਅੱਛਾ ਯਾਰ ਤੁਸੀਂ ਸੁਭਾਅ ਖਾਣਾ ਪੀਣਾ ਉਹ ਵਾ ਕਹਿੰਦੇ ਨਾ ਪਹਿਲਾ ਵਾਰੇ ਸ਼ਾਹ ਨੂੰ ਵੰਡਿਆ ਸੀ ਹੁਣ ਛੇ ਵੰਡਣ ਦੀ ਵਾਰੀ ਆ ਹੁਣ ਦਲਜੀਤ ਨੂੰ ਭੰਡਣ ਦੀ ਵਾਰੀ ਆ ਹੈ ਤਾਂ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ ਚੋਂ ਰੱਬ ਬੋਲਦਾ ਤੇ ਸਿਰਬਬ ਦੀ ਆਵਾਜ਼ ਸੁਣਨੀ ਬੰਦ ਕਰ ਲਾ ਲਤਾ ਜੀ ਕੋਈ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਇਸੇ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮੈਂ ਵੀ ਅਸਲ ਸਾਲ ਕਿ ਸਜਣੋ ਆਰਟਿਸਟ ਜਿਹੜਾ ਵੀ ਆ ਜਾਂ ਕੋਈ ਸੇਟ ਆ ਜਾਂ ਕੋਈ ਸੂਫੀ ਆ ਉਹ ਬਾਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹੁੰਦਾ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ 3 ਹੀ ਹੋਏਗਾ 124000 ਪੀਰ ਪਗੰਬਰ ਆਏ ਸਾਡੇ 10 ਗੁਰੂ ਸਾਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਉੱਦਾ ਆਏ ਮੂਜ਼ਜ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣਾ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫੁਲ ਮਖਲੂਕਾਤ ਹੈ ਦਾ ਮਤਲਬ ਉਹਨਾਂ ਸੂਪਰ ਕ੍ਰੀਏਸ਼ਨ ਆਫ ਗੋਡ ਹੈ لیکن ਇਹਦੇ ਚਾਲੇ ਸ਼ੈਤਾਨ ਵਾਲੇ ਕਾਦਾ ਇਹਨਾਂ ਨੇ ਆਪਣੇ ਪੀਰਾਂ پیغمبرਾਂ ਨੂੰ ਸੁਣਾ ਗੁਰੂਆਂ ਨੂੰ ਸੁਣਾ ਆ ਦੇਖੋ ਨਾ ਯੂਕਰੇਨ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਦਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਜਿੱਦਾਂ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਬੰਦਾ ਫੌਜ ਚ ਪਹਿਲਾਂ ਭਰਤੀ ਕਰਾਫੇ ਤੇਨੂੰ ਪੋਲਿਟਿਕਸ ਚੋਂ ਦੇਣਾ ਪੁੱਤਾਂ ਦੀ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸੱਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉੱਥੇ ਹਨੇ ਮੌਨ ਲਈ ਗਈਆਂ ਉਹ ਉਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਹੋ ਇਧਰ ਲਈ ਵੀ ਰੋਏ ਹੋ ਜਿਹੜਾ ਸੁਹਿਰਦ ਬੰਦਾ ਇਨਸਾਨੀਅਤ ਆ ਜਿਹਦੇ ਵਿੱਚ ਉਹ ਜਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣਾ ਤੇ ਆਪਣੇ ਆਪ ਵਾਰਤਾਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰਦੇ ਚੱਲਦੇ ਰਹਿਣ ਇਸ ਖੇਤ ਵਿੱਚ ਅਮਨ ਰਵੀ ਚੰਦ ਨੂੰ ਲੱਭਣ ਦਾ ਕੋਈ ਕਿਸੇ ਪਲੈਨਟ ਨੂੰ ਲੱਭਣ ਦਾ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖਾਂ ਗ੍ਰਾਸਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਸਾਇੰਸਦਾਨਾਂ ਨੂੰ ਪਤਾ ਨਹੀਂ ਹੁਣ ਸਾਇੰਸ ਨਾਸਾ ਵੀ ਕਹਿ ਰਿਹਾ ਕਿ ਤੇਰੇ ਸੋ ਮਨੀ ਪਲੈਨਟਸ ਤੁਸੀਂ ਇੰਨੇ ਪਲੈਨਟਸ ਤੇ ਜੋ ਜਾ ਰਹੇ ਆ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਹੋਏ ਜਿਸ ਪਲੈਨਟ ਤੇ ਰਹੇ ਇਹਨੂੰ ਬਚਾ ਲਓ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੀ ਰਹੇ ਨੇ ਸੋ ਐ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜੈਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਐ ਉੱਥੇ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਦਿਗਾਰ ਐ ਮੇਰੇ ਹਮਾਲਕਾ ਤੇਰੇ ਕਬਜੇ ਕੁਦਰਤ ਸਾਡੀ ਜਾਨ ਆ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾਂ ਸ਼ਿਲਮਾਂ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਇਹ ਜ਼ਿੰਦਗੀ ਬਲਾਸ਼ਪੂਰਨ ਭਗਤ ਬਾਬੇ ਵਾਲੇ ਸ਼ਾਹੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ हां जिथे ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਦਨ ਵੈਲ ਉਹਨੇ ਕੋਈ ਕਸਰ ਨਹੀਂ ਛੱਡੀ ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਰਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਹੈ ਬਾਕੀ ਅਸੀਂ ਭਰਾਵਾ ਜ਼ਿਆਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕ ਦੇ ਫਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅਗੂ ਤੂੰ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਸਾਵਧਾਨ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਦੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨ ਮਨਫੈਸਟੋ ਦੇ ਨਾਲ ਚਾਰ ਆ ਰਿਹਾ ਹੈ ਇੱਕ ਇੱਕ ਕਰਕੇ ਇੱਕ ਫਸਦੀ ਦੂਸਰੇ ਤਰੀਕੇ ਦੇ ਨਾਲ ਜਿਹਦੇ ਤੋਂ ਸਾਨੂੰ ਬੜਾ ਵਿਰਾਂਤ ਵਿਰੋਧ ਹੋ ਰਿਹਾ ਹੈ ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ ਮਿਕਾ ਸਿੰਘ ਹੋ ਕੇ ਗੁਰੂ ਰੰਧਾਵਾ ਹੋ ਕੇ ਐਂਡਨ ਉਸ ਤੋਂ ਮੈਦਾ ਹੋਰ ਪੰਜਾਬੀ ਸਿੰਗਰ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫਆਈਆਰ ਹੋ ਰਹੀ ਹੈ ਉਸ ਜੀ ਨੂੰ ਤੁਸੀਂ ਫਿਰ ਕਿਵੇਂ ਦੇਖੋ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਹੋਰ ਇੱਕ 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 ਏਜੰਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਹਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਦੀ ਟੀਵੀ ਟੂਬੀਆ ਹਾਂ ਜੀ ਸੋਚ ਚ ਉਹ ਲੱਗਦਾ ਕਿ ਬਤਰੀਬਾ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸ ਕਹਿੰਦਾ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੁੱਕ ਦੀ ਹਵਾਲਾ ਦਿੱਤਾ ਜਾਂਦਾ ਦੂਸਰੇ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਉਹ ਦੇ ਦਤਾਂ ਉਦਾਸੀ ਮਾਇੂਸੀ ਸਦਮੇ ਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੇਰੇ ਨਾਲ ਦਾ ਕੋਈ ਕਿਹੜਾ ਚੈਨਲ ਸੀਗਾ ਉਹਨੇ ਕੋਲ ਹੀ ਦੇਖੀ ਜਾਂਦੇ ਮੇਰਾ ਕਹਿਲਾਪੀ ਆ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਦੀ ਸ਼ਰਧਾਂਜਲੀ ਸੀ ਚੰਡੀਗੜ੍ਹ ਉਹਦੇ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚੱਲਦੇ ਸਰ ਵਾਲਾ ਕੀਤਾ ਜਾ ਰਿਹਾ ਕੁਸ਼ਮਤ ਦੇਸ਼ ਦੀ ਆਪਣੀ ਦੇ ਕੋ ਕਲਾ ਨੂੰ ਹੀ ਆਪਾਂ ਲੱਭਦੇ ਕਿ ਇਸ ਨੂੰ ਮਤਲੀਫ ਸਰਦਾ ਤੱਕ ਮੰਡਣਾ ਜਾਇ ਉਹ ਤੋਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦਿਨ ਹਾਲਾਤ ਇਸ ਕਿਸ ਹੁੰਦੇ ਹੈ ਅਗੋ ਨਵਾਂ ਪ੍ਰੋਜੈਕਟ ਨਾ ਨਵਾਂ ਪ੍ਰੋਜੈਕਟ ਉਹ ਬਣਾ ਲਨ ਜਦੋਂ ਦੋਨੇ ਮੁਲਕਾਂ ਦੇ ਹੈੱਡ ਬੈਠ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਆ ਤਾਂ ਇੱਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇਧਰ ਲਿਆਂ ਨੂੰ ਵੀ ਉਧਰ ਲਿਆਂ ਨੂੰ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣੇਓ ਸਜਣੋ ਮਿੱਤਰੋ ਪਿਆਰੇ ਕੋਸ਼ਿਸ਼ ਹੀ ਕਰੋ ਕਿ ਆਪਣੇ ਫੀਲਡ ਹੀ ਨੇ ਆਪਾਂ ਸਭ ਦੇ ਸਾਂਝੇ ਸਾਰਿਆਂ ਲਈ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਕੋਈ ਹੋਵੇ ਪੂਰੀ ਦੁਨੀਆ ਚ ਕੁਛ ਇੱਕ ਪੰਜਾਬੀ ਕਲਾਕਾਰ ਨੇ ਪਾਕਿਸਤਾਨੀ ਕਲਾਕਾਰਾਂ ਦੀ ਕਰੀਏ ਤਾਂ ਉਹਨਾਂ ਨੇ ਵੀ ਕੋਈ ਕਰਸਾ ਨਹੀਂ ਛੱਡੀ ਉਹਨੇ ਇਹ ਕਹਿ ਕੇ ਕਿ ਤਰੀਆ ਪੰਜਾਬੀ ਬਣਨਾ ਚੜਦੇ ਪੰਜਾਬੀਆਂ ਸਾਡੇ ਤੋਂ ਵਗਿਆ ਨਹੀਂ ਬਣਦਾ ਮੈਂ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਸ ਵਿੱਚੀ ਲੁਕਾਈ ਲਈ ਬੇਨਤੀ ਕਰ ਰਹੇ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆ। ਆਪਾਂ ਕੋਈ ਨਾ ਇਹ ਛੋਟੇ ਛੋਟੇ ਮੁੱਲ ਕਿ ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲਰ ਅਸੀਂ ਅਸਲੀ ਤੇ ਖਰਚ ਰਹੇ ਆ। ਅਗਲੇ ਤਾਂ ਵੀ ਵਿਕੀ ਜਾਂਦਾ ਐ ਮਿਨੀਸ਼ਮ। ਹਾਂਜੀ ਜਦੋਂ ਨਾ ਲੈਫਟਿਜ਼ਮ ਦੀ ਗੱਲ ਹੁੰਦੀ ਹੈ ਕਈ ਵਾਰੀ ਲੋਕ ਰਲ ਲੱਗ ਜਾਂਦੇ, ਰਿਲੇਟਡ ਹੋ ਜਾਂਦੇ। ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ। ਹਵਾ ਪਾਣੀ ਦੀ ਗੱਲ ਨਹੀਂ ਐ, ਇਹ ਤਾਂ ਜ਼ਿੰਦਗੀ ਦੀ। ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਐ। ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਐ। ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸੇ ਰਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਹੋ ਉਦੋਂ ਢੋਲਕੀਆਂ ਸ਼ਾਇਦ ਥੋੜੀ ਆਸ ਹੀ ਵਜਾਉਂਦੇ ਸੀ ਅਸੀਂ ਕਿਦੇ ਕੋਈ ਪਿਸਤੌਲ ਪਸਤੂਨ ਸਾਡੇ ਕੋਲ ਵੀ ਹੋਵੇ ਤਾਂ ਭਵੇਂ ਚੱਲੇ ਭਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲਣੀ ਨਾ ਇਹਦਾ ਪਿਸਤੌਲ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਬੰਦਾ ਚੱਲੇ ਤੇ ਜਦੋਂ ਚੱਲੇ ਤਾਨਾ ਦਾ ਪਿਸਤੌਲ ਚੱਲੇ ਤਾਨਾ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ ਨੁਸਰਤ ਅਰਗੀ ਮਜ਼ਾਇਲ ਹੈ ਤੁਸੀਂ ਦੇਖੋ ਨਾ ਇਨਸਾਨ ਦੀ ਗ੍ਰੈਵਿਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸਾਹਿਬ ਆ ਰਹੇ ਨੇ ਮੇਰੇ ਘਰੋਂ ਅਨਾਰ ਧੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚੋਂ ਕ੍ਰਿਸਟਲ ਜਿੱਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨਰਾਈਜ਼ ਸਨ ਦੀ ਰੇਜ਼ ਤੇ ਮੈਂ ਰੋਣ ਲੱਗ ਪਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿਸੇ ਕਿਸੀ ਨੇਮਤਾ ਚਰਲੀ ਪੈਦਾ ਕਰਤੀ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਖਿਜ਼ਾਲੇ ਫਿਰ ਸਹਾ ਹਸਾ ਲੈਣ ਲਈ ਜਿਹੜੀ ਅੱਜ ਆ ਗਿਆ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਫਿਟੇ ਮੁਕੀ ਇਨਸਾਨ ਤੇ ਹੀ ਉਹ ਯਾਰ ਕਾਦੀ ਸਾਈਂਸ ਹੈ ਜਿਹੜੀ ਬੇੜਾਈ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਮੈਂ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਜ਼ ਦੇ ਤੇ ਕਰ ਰਿਹਾ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਆਉਣੀ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪਹਿਲਾ ਉੱਥੇ ਹੋਣਾ ਅਲੱਗ ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਿਦ ਹੂ ਲਾ ਸ਼ਰੀਕ ਕਹਿੰਦੇ ਰੱਬ ਇੱਕ ਹੈ ਗੋਡ ਇਜ਼ ਵਨ ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਉਹ ਪਰ ਉਹ ਦੇ ਵੀ ਜਦ ਇਹ ਕਹਿੰਦੇ ਰੱਬ ਏ ਕਿਆ ਪਿਓ ਏ ਕਿਆ ਕ੍ਰੀਏਟਰ ਏ ਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੇ ਅਲਾਦ ਨੂੰ ਨਫ਼ਰਤ ਕਰੀ ਜਾਓ ਕਿਉਂ ਕੁਛ ਹੋਈਗਾ ਤੁਸੀਂ ਦੱਸੋ ਨਾ ਕਿਉਂ ਹੰਸਰਾ ਜਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾ ਮੈਂ ਕਹਣਾ ਉਹ ਲਾਂਤੀਆ ਇਹ ਮੇਰੇ ਬੱਚਾ ਨੂੰ ਇਹ ਹੈ ਹਾਂਜੀ ਸਾਧਰ ਵਾਲੀ ਵੀ ਪਹਿਲੀ ਵਾਰ ਹੀ ਨਹੀਂ ਸੀ ਜਿਹਦੇ ਫਿਲਮ ਰੋਕੀ ਗਈ ਉਸ ਤੋਂ ਪਹਿਲਾਂ ਉਹ ਤਾਂ ਚਲੋ ਇੱਥੇ ਤੇ ਹੀ ਅਦਾਕਾਰਾਂ ਨਾਲ ਬਣਾਈ ਸੀ ਉਹ ਵੀ ਰੋਕ ਦਿੱਤੀ ਗਈ ਹਾਂਜੀ ਹਾਂਜੀ ਉਹ ਪਹਿਲਾਂ ਕਿਹੜੀ ਰੋਕੀ ਤੇਰੀ ਤੇ ਚਾਰ ਵਾਰੀ ਅੰਦਰ ਦੀ ਕੰਟਰੋਲ ਉਦੋਂ ਪਾਕਿਸਤਾਨ ਉਹ ਵੀ ਪਾਕਿਸਤਾਨ ਵਿੱਚ ਕੁਝ ਨਹੀਂ ਨਹੀਂ ਕੋਈ ਆਪ ਨੇ ਬੈਕਅਪ ਪੰਜਾਬ ਦੇ ਵਿਸ਼ਵ ਸਿੰਘ ਹੱਲੜਾ ਉਹਨਾਂ ਦੀ ਫਿਲਮ ਬਣੀ ਸੀ ਉਹ ਰੋਕੀ ਜਾਂ ਫਿਰ ਪੰਜਾਬ ਦੇ ਖਿਲਾਫ ਉਹਨਾਂ ਨੂੰ ਲੈ ਕੇ ਫਿਲਮ ਬਣੀ ਸੀ ਹਾਂ ਹਾਂ ਇਹ ਇਹ ਕਿਉਂ ਚੱਲਦਾ ਦੇਖੋ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਮਝਿਆ ਹੋਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹਨਾਂ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ ਫਲਾਣਾ ਬੜਾ ਜ਼ਾਲਮ ਸੀ ਉਸ ਸੀ ਤੀਸਰਾ ਰਾਜਾ ਰਾਮਚੇਤ ਵਗੈਰਾ ਇਹਨਾਂ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਤੇ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮੈਂਟ੍ਰਿਚ ਬਹੁਤ ਜ਼ੁਲਮ ਹੈ ਬਹੁਤ ਜ਼ੁਲਮ ਹੈ ਔਰ ਆਪਣਿਆਂ ਨੇ ਕੀਤਾ ਆਪਣਿਆਂ ਨੇ ਕੀਤਾ ਬਦਕਿਸਮਤੀ ਉਸ ਸੱਚੇ ਬੰਦੇ ਸੀ ਉਹ ਕਹਿੰਦੇ ਸੀ ਜਿਹੜੇ ਗਲਤ ਇਨਕਾਊਂਟਰ ਹੋ ਰਹਾ ਹੈ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਪਾਉਂਦੇ ਉਹਨਾਂ ਨੂੰ ਉਹ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਹੈ ਤਾਂ ਉਹ ਵੀ ਮਾਰੀ ਗਈ ਸਰਦਾਰ ਜੀ ਇੱਕ ਦਸਤਾਨਾ ਅਸੀਂ ਇੰਤਰੀਗਰ ਤੋਂ ਅੱਗੇ ਚੱਲਦੇ ਹਾਂ ਪਰ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਨੇ ਕਿਉਂਕਿ ਜਿਹੜੀ ਸ਼ੁਰੂਆਤ ਸੁਖਵਿੰਦਰ ਗੱਲ ਨੇ ਕੀਤੀ ਸੀਗੀ ਪਾਕਿਸਤਾਨੀ ਕਲਾਕਾਰ ਉਹੀ ਲੈ ਕੇ ਆਏ ਸੀਗੇ ਹਾਂਜੀ ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੰਗਾਮਾ ਚੱਲ ਰਿਹਾ ਕੋਈ ਨਾ ਉਸ ਨਾਲ ਪਿੱਛੇ ਟੌੜੀ ਕੋਈ ਨਹੀਂ ਮੈਂ ਅਮਰਿੰਦਰ ਤੋਂ ਬਹੁਤ ਪਿਆਰਾ ਹੁੰਦਾ ਉਹਨੇ ਪਾਕਿਸਤਾਨੀ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰਵਿਊ ਕਰਾਇਆ ਯਾਰ ਹਨ ਮੁੱਲੇ ਪੈਲੀ ਕਰਨ ਦੀ ਹੋ ਰਹੀ ਇਹ ਆਰਟਿਸਟ ਇਹ ਤਾਂ ਨਹੀਂ ਸੋਚਦਾ ਹਿੰਦੁਸਤਾਨੀ ਆ ਪਾਕਿਸਤਾਨੀ ਜੇ ਅਮ ਬੰਦੇ ਦੇ ਪੁੱਤ ਬਣ ਕੇ ਆ ਪਰ ਇਹ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਉਥੇ ਦੇ ਪੋਲੀਟਿਸ਼ੀਨ ਵੀ ਚਾਹੁੰਦਾ ਹੈ ਤੇ ਖੁਦ ਨਾ Imran Khan ਸਾਹਿਬ ਨੇ ਕਿਆ ਬਾਤ ਸੀ ਲੰਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬਣਨਾ ਕਰਤਾਰਪੁਰ ਸਾਰੋਜ ਜਾਂਦੇ ਸੀ ਰੋਜ਼ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ ਤਸ਼ਵੀਰ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲਓ ਕੋਸ਼ਿਸ਼ ਪੋਲੀਟਿਸ਼ੀਨ ਵੀ ਕਰਦੇ ਪਰ ਉਥੇ ਪੋਲੀਟਿਸ਼ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਜਾਂਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜ ਮੰਨਦੀ ਹੈ ਆਪਾਂ ਵੀ ਮੰਨਦੇ ਉਹਨਾਂ ਦੀ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਲਾਣੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਉੱਥੇ ਦੇ ਹੁੰਦਾ ਰੱਬਾ ਉਮਰ ਪੂਰੀ ਕਰ ਲੋਵੇ ਜਾਂ ਇਹ ਨੇ ਔਰ ਬਾਕੀ ਦੀ ਉਹ ਜੇਲ੍ਹ ਚ ਜਾਣਾ ਜਾਂ ਇਹਨੂੰ ਭਾਇ ਟੰਗ ਦੇਣਾ ਉਹ ਤੂੰ ਮੁਲਕੀ ਜੀਬੋ ਗਰੀਬ ਹੈ ਲੋਕ ਆਪਨ ਲੋਕ ਐਕਚੁਅਲੀ ਉਹ ਯਾਰ ਆਪਣੀ ਆ ਕੋਈ ਕੋਈ ਕਹਾਣੀ ਨਹੀਂ ਉਹ ਨਹੀਂ ਚਾਹੁੰਦੇ ਜੰਗ ਲੱਗੇ ਨੇ ਬੜੇ ਪਿਆਰੇ ਲੋਕ ਐਥੋਂ ਹੀ ਗਏ ਆ ਨਾਲ ਉਹ ਕਿਨੇ ਆਏ ਉੱਥੇ ਸੋ ਅਚਾਨਕ ਤੁਸੀਂ ਗਿਆ ਦੇਵੇ ਸਾਰੇ ਆਪਣੇ ਚ ਇੱਧਰ ਜਾਂ ਉੱਪਰ ਲੀ ਰੋ ਤੇ ਜਦੋਂ ਜੀਤਮਨ ਦਾ ਵਾਕਿਆ ਹੋਇਆ ਜਿਸ ਦਿਨ ਫਿਲਮ ਪਲੀਜ਼ ਦਾ ਡੇਟ ਉਹਨਾਂ ਆਉਂਦੇ ਸੀ ਉਸ ਤੋਂ ਪਹਿਲਾਂ ਉਹ ਉਸ ਲਈ ਉਹ ਦੇਖ ਦਾ ਮਾਨ ਸੀ ਗਿਆ ਤੇ ਸਾਰੇ ਨੇ ਉਹ ਸਮਝੀ ਕਿ ਕਾ ਪਲੀਜ਼ ਦਾ ਬੜੇ ਰਾਤੋਂ ਰਾਤ ਖਾਲਸਾਨੀ ਟੈਗ ਜਿਹੜਾ ਤੁਹਾਨੂੰ ਨਾ ਕਿ ਇਹ ਫਿਰ ਸੀ ਇਹ ਕਿ ਉਹ ਜੇ ਲੋਕੀ ਮੰਨ ਸਕਦਾ ਨੂੰ ਕਿਵੇਂ ਦੇਖੋ ਮੈਂ ਤਾਂ ਖਾਲਸਤਾਨੀ ਨਾ ਤੰਕਵਾਦੀ ਯੂਜ਼ ਹੀ ਨਹੀਂ ਕਰ ਸਕਦਾ ਲੋ ਮੈਂ ਤਾਂ ਗੈਰਤਮੰਦ ਨਾ ਮੈਨੂੰ ਨਹੀਂ ਪਤਾ ਕਿ ਜਿਹੜੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਂ ਅਫੀਸ਼ੀਅਲ ਇਸ ਕਰਨਾ ਬਦਕਿਸਮਤ ਲੋਕ ਜੇ ਕੋਈ ਸੱਚ ਬੋਲਦਾ ਉਹ ਉਦੋਂ ਵੀ ਮਾਣ ਸੀਗਾ ਮੁੰਡਾ ਗੁਰਜੀਤ ਵੀ ਸਾਡਾ ਮਾਣ ਤੇ ਰਹੇਗਾ ਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰ ਹੀ ਹੈ ਜਿਹੜੇ ਜਿਹੜੇ ਲੋਕਾਂ ਦੇ ਰਿਸਾਲੇ ਤੇ ਮੇਰੀ ਗਰੀਬੀ ਕਿੰਨੀ ਸੌਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਕਿਉਂ ਸੀ ਹੁੰਦਾ ਜਿੰਨਾ ਖਾਮੋਸ਼ਾਂ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشورہ دیجی کہاں سے ਛੇੜੂ ਫਸਾਨਾ کہاں ਤਮਾਮ ਕਰ ਅੱਜ ਰੋਜ਼ ਪ੍ਰੈਸ ਚੜ੍ਹਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਕਰ ਚੈਸੀਆਂ ਹੋ ਗਈਆਂ ਜਿਹਦੇ ਨਾਲ ਤਨਹਾਈਆਂ ਦੇ ਬਸ ਪੈ ਗਿਆ ਆਦਰਵਾਇਸ ਸੱਚ ਬੋਲਣਾ ਚਾਹੀਦਾ